ਜੇਕਰ ਬੰਦਾ ਤਿੰਨ ਸੌ ਪੈਂਹਠ ਦਿਨ ਜਿਹੜੇ ਹੁੰਦੇ ਸਾਲ ਦੇ, ਛੁੱਟੀਆਂ ਕੱਟ ਕੇ ਪੂਰੇ ਦਿਨ ਮੰਨ ਲਓ ਤਿੰਨ ਸੌ ਪੈਂਹਠ ਦਿਨ ਹੀ ਜਾਂਦਾ ਰਵੇ ਸਕੂਲ ਦੇ ਵਿੱਚ, ਕੀ ਉਹ ਬੰਦਾ ਪਾਸ ਹੋ ਜਾਏਗਾ? ਮੇਰੇ ਹਿਸਾਬ ਨਾਲ ਨਹੀਂ ਹੋਏਗਾ। ਜਿੰਨੀ ਦੇਰ ਆਪਾਂ ਸਕੂਲ ਦੇ ਵਿੱਚ ਜਾ ਕੇ ਪੜ੍ਹਾਈ ਕੰਪਲੀਟ ਨਹੀਂ ਕਰਦੇ, ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ, ਉਹਨੂੰ ਮਨ ਵਿੱਚ ਨਹੀਂ ਵਸਾਰਦੇ, ਉਸੇ ਤਰ੍ਹਾਂ ਅਸੀਂ ਪਾਸ ਨਹੀਂ ਹੋ ਸਕਦੇ। ਇਸੇ ਤਰ੍ਹਾਂ ਹੀ ਜੇ ਅਸੀਂ ਗੁਰਦੁਆਰੇ ਜਾ ਕੇ ਬਾਣੀ ਰੋਜ਼ ਪੜ੍ਹੀਏ, ਰੋਜ਼ ਪੜ੍ਹੀਏ, ਹਰ ਰੋਜ਼ ਆਪਾਂ ਬਾਣੀ ਪੜ੍ਹੀਏ, ਆਪਾਂ ਸਾਲ ਦੇ ਤਿੰਨ ਸੌ ਪੈਂਹਠ ਦਿਨ ਗੁਰਦੁਆਰੇ ਜਾ ਕੇ ਬਾਣੀ ਪੜ੍ਹੀ ਜਾਈਏ ਤੇ ਆਪਾਂ ਨੂੰ ਉਹਦਾ ਫਲ ਮਿਲੇਗਾ? ਮੇਰੇ ਹਿਸਾਬ ਨਾਲ ਨਹੀਂ ਮਿਲੇਗਾ, ਉਹ ਤੋਤਾ ਰਟਨ ਹੋ ਜਾਏਗਾ। ਜਿੰਨੀ ਦੇਰ ਅਸੀਂ ਉਸ ਗੁਰਬਾਣੀ ਦੇ ਉੱਤੇ ਅਮਲ ਨਹੀਂ ਕਰਦੇ, ਗੁਰਬਾਣੀ ਦੇ ਜਿਹੜੇ ਅੰਗ ਨੇ ਉਹਨਾਂ ਦੇ ਉੱਤੇ ਅਮਲ ਨਹੀਂ ਕਰਦੇ ਅਸੀਂ, ਓਨੀ ਦੇਰ ਸਾਡਾ ਕੁਝ ਵੀ ਨਹੀਂ ਹੋਣ ਵਾਲਾ। ਕਈ ਭਰਾ ਇੱਥੇ ਕਹਿ ਦਿੰਦੇ ਆ ਕਿ ਗੁਰਬਾਣੀ ਤੁਸੀਂ ਪੜ੍ਹੀ ਚੱਲੋ, ਪੜ੍ਹੀ ਚੱਲੋ, ਤੁਹਾਡਾ ਆਪੇ ਹੀ ਮੈਂ ਕਹਿੰਦਾ ਪਾਰ ਉਤਾਰਾ ਹੋ ਜਾਏਗਾ। ਪਰ ਮੇਰਾ ਮੰਨਣਾ ਇਹ ਆ ਕਿ ਮੈਂ ਭਾਵੇਂ ਚੌਵੀ ਘੰਟੇ ਪਾਠ ਕਰੀ ਜਾਵਾਂ, ਪਰ ਜੇ ਅਸੀਂ ਉਹਨੂੰ ਆਪਣੇ ਸਰੀਰ ਤੇ ਲਾਗੂ ਨਹੀਂ ਕਰਦੇ, ਨਹੀਂ ਢਾਲਦੇ, ਆਪਣੀ ਗੁਰਬਾਣੀ ਨੂੰ ਆਪਣੇ ਜੀਵਨ 'ਚ ਨਹੀਂ ਢਾਲਦੇ, ਗੁਰੂ ਦਾ ਆਖਾ ਨਹੀਂ ਮੰਨਦੇ, ਤੇ ਉਹ ਕੋਈ ਫਾਇਦਾ ਨਹੀਂ ਗੁਰਬਾਣੀ ਪੜ੍ਹਨ ਦਾ। ਅੱਗੇ ਮੈਂ ਦਿਹਾੜੀ ਦੇ ਵਿੱਚ ਪੰਜਾਹ ਜਪਜੀ ਸਾਹਿਬ ਦੇ ਪਾਠ ਕਰਦਾ ਸੀ, ਪੰਜਾਹ, ਇਕਵੰਜਾ, ਪੰਜਾਹ ਕਰਦਾ ਸੀ, ਪਰ ਹੁਣ ਮੈਂ ਇੱਕ ਕਰਦਾ, ਪਰ ਇੱਕ ਵੀ ਸਹਿਜੇ ਦੇ ਨਾਲ ਕਰਦਾ ਤੇ ਉਹਦੇ ਵਿੱਚ ਜੋ ਲਿਖਿਆ ਉਹ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਨਾ ਵੀ ਆ, ਆਪਣੇ ਜੀਵਨ ਦੇ ਵਿੱਚ ਹੰਢਾਨਾ ਵੀ ਆ। ਕਿਸੇ ਦੇ ਨਾਲ ਕਿਸੇ ਦਾ ਪੈਸਾ ਨਹੀਂ ਗਰੀਬ ਦਾ ਰੱਖਦੇ ਆਪਾਂ, ਸ਼ੁਰੂ ਤੋਂ ਹੀ ਨਹੀਂ ਰੱਖਦੇ, ਕਿਸੇ ਦਾ ਪੈਸਾ ਨਹੀਂ ਮਾਰਦੇ, ਕਿਸੇ ਨਾਲ ਧੱਕਾ ਨਹੀਂ ਕਰਦੇ, ਕਿਸੇ ਦਾ ਪਰਾਇਆ ਹੱਕ ਨਹੀਂ ਖਾਂਦੇ, ਠੀਕ ਹੈ। ਕੋਈ ਵੀ ਅਜਿਹੀ ਚੀਜ਼ ਜਿਹੜੀ ਗੁਰਬਾਣੀ ਦੇ ਵਿੱਚ ਲਿਖੀ ਹੈ, ਸੌ ਵਿੱਚੋਂ ਸੌ ਨਹੀਂ ਆਪਾਂ ਕਹਿ ਸਕਦੇ, ਸੰਪੂਰਨ ਕੋਈ ਵੀ ਨਹੀਂ ਹੋਇਆ, ਪਚਾਨਵੇਂ ਅਠਾਨਵੇਂ ਪਰਸੈਂਟ ਇਹੋ ਜਿਹਾ ਗੁਰਬਾਣੀ 'ਚ ਜੋ ਲਿਖਿਆ ਉਹ ਉਹਦੇ ਤੇ ਚੱਲਣ ਦੀ ਜਿਹੜੀ ਉਹ ਆਪਾਂ ਰੱਖਦੇ ਹਾਂ, ਮਤਲਬ ਕਿ ਉਹਦੇ ਤੇ ਚੱਲਦੇ ਹਾਂ, ਗੁਰਬਾਣੀ ਤੇ ਪਚਾਨਵੇਂ ਪਰਸੈਂਟ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹਦਾ ਫਲ ਪਰਮਾਤਮਾ ਜ਼ਰੂਰ ਦੇਵੇਗਾ ਆਪਾਂ ਨੂੰ। ਧੰਨਵਾਦ।